ਫਗਵਾੜਾ ਸ਼ਹਿਰ ਦੇ ਬਾਬਾ ਫਤਿਹ ਸਿੰਘ ਨਗਰ ਵਿਖੇ ਘਰ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਗੈਸ ਸਿਲੰਡਰ ਲੀਕ ਹੋਣ ਕਾਰਨ ਘਰ ਦੇ ਵਿੱਚ ਅੱਗ ਲੱਗੀ ਹੈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਘਰ ਦੇ ਵਿੱਚ ਖਾਣਾ ਪਕਾਇਆ ਜਾ ਰਿਹਾ ਸੀ ਤਾਂ ਉਸ ਦੌਰਾਨ ਜਦ ਗੈਸ ਔਨ ਕੀਤੀ ਗਈ ਹੈ ਤਾਂ ਅਚਾਨਕ ਹੀ ਗੈਸ ਲੀਕ ਹੋਣ ਦੇ ਕਾਰਨ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਹੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਤੇ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਗਨੀਮਤ ਰਹੀ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਲਾਂਕਿ ਇਸ ਬਾਬਤ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਖਾਣਾ ਪਕਾਉਣ ਸਮੇਂ ਗੈਸ ਲੀਕ ਹੋਣ ਕਾਰਨ ਘਰ ਦੇ ਵਿੱਚ ਅੱਗ ਲੱਗਦੀ ਹੈ, ਜਿਸ ਕਾਰਨ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਘਰ ਦਾ ਕਾਫੀ ਨੁਕਸਾਨ ਹੋ ਗਿਆ।
ਕੀ ਨਾਂ ਜੀ ਆਪਣਾ?
ਰਕੇਸ਼ ਕੁਮਾਰ ਸਰ ਨਾਮ ਹੈ ਜੀ।
ਹਾਂਜੀ ਰਕੇਸ਼ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ?
ਸਾਨੂੰ ਫਾਇਰ ਕੋਲ ਆਈ ਸੀਗੀ ਜੀ ਉਹਨੇ ਵਿਸ਼ਾਲ ਕੁਮਾਰ ਦੇ ਨਾਮ ਦੇ ਉੱਤੋਂ ਸਿਲੰਡਰ ਨੂੰ ਅੱਗ ਲੱਗੀ ਸੀ ਘਰ ਦੇ ਵਿੱਚ, ਤੇ ਉਹ ਅਸੀਂ ਮੌਕੇ ਦੇ ਉੱਤੇ ਆਪਣਾ ਪਹੁੰਚ ਗਏ ਜੀ। ਆ ਕੇ ਅੱਗ ਆਉਂਦਿਆਂ ਨੂੰ ਸਾਡੇ ਨੂੰ ਅੱਗ ਬੁਝੀ ਹੋਈ ਸੀਗੀ, ਤੇ ਆਪਾਂ ਜਾ ਕੇ ਅੱਗ ਨੂੰ ਦੇਖਿਆ, ਸਿਲੰਡਰ ਨੂੰ ਜਾ ਕੇ ਉਹਦੇ ਤੇ ਪਾਣੀ ਮਾਰਿਆ ਤੇ ਆਪਣਾ ਕਾਬੂ ਪਾ ਲਿਆ ਜੀ ਅੱਗ ਤੇ।
ਸਰ, ਇਹ ਕਿਹੜੇ ਮੁਹੱਲੇ ਦੇ ਵਿੱਚ ਲੱਗੀ ਅੱਗ?
ਇਹ ਬਾਬਾ ਫਤਿਹ ਸਿੰਘ ਨਗਰ ਜੀ, ਗਲੀ ਨੰਬਰ 6।
ਅਤੇ ਕਿਹਦੇ ਘਰ 'ਚ ਲੱਗੀ ਗਈ?
ਇਹ ਵਿਸ਼ਾਲ ਕੁਮਾਰ ਨੇ ਸਾਨੂੰ ਫੋਨ ਕੀਤਾ ਸੀ, ਬਾਕੀ ਉੱਥੇ ਰੈਂਟ ਤੇ ਰਹਿੰਦੇ ਆ ਬੰਦੇ ਜੀ, ਕਿਰਾਏ ਦੇ ਉੱਤੇ ਰਹਿੰਦੇ ਆ।
ਅਤੇ ਨੁਕਸਾਨ ਸਰ ਕਿੰਨਾ ਕੁ ਹੋ ਗਿਆ ਫਿਰ?
ਨੁਕਸਾਨ ਕੋਈ ਬਚਾਅ ਹੋ ਗਿਆ ਜੀ, ਜਾਨੀ ਮਾਲੀ ਨੁਕਸਾਨ ਦਾ ਬਚਾਅ ਵਾ। ਸਿਲੰਡਰ ਦੀ ਜਿਹੜੀ ਅੱਗ ਸੀ ਉਹ ਬੁਝ ਗਈ ਸੀ ਜੀ। ਆਪਾਂ ਬਾਕੀ ਉਹਦੇ ਸਿਲੰਡਰ ਦੀ ਆਪਣੀ ਮਾਰ ਦਿੱਤੀ ਅੱਗ।
ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ?
ਇੱਕੋ ਹੀ ਗੱਡੀ ਆਈ ਜੀ ਸਾਡੀ।
ਸਰ, ਕੀ ਨਾਂ ਜੀ ਆਪਣਾ ਭਾਅ ਜੀ?
ਜੀ ਸ਼ਿਵਮ ਭਾਜੀ।
ਹਾਂਜੀ, ਸ਼ਿਵਮ ਜੀ।
ਸ਼ਿਵਮ ਭਾਜੀ। ਹਾਂਜੀ।
ਹਾਂਜੀ ਸ਼ਿਵਮ ਜੀ, ਇਹ ਅੱਗ ਲੱਗੀ ਹੈ, ਕਿੱਦਾਂ ਲੱਗੀ ਆ?
ਇਹ ਆਪਾਂ ਰੋਟੀ ਬਣਾਉਣ ਚੱਲੇ ਜੀ, ਸਬਜ਼ੀ ਬਣਾਉਂਦਾ ਸੀ, ਉਹ ਅੱਗ ਬਾਰਨ ਲੱਗਾ ਗੈਸ, ਨਾਲੇ ਬਾਰੀ ਨਾਲੇ ਥੱਲੇ ਅੱਗ ਲੱਗ ਗਈ। ਫਿਰ ਆਪਾਂ ਸਿਲੰਡਰ ਨੂੰ ਚੱਕ ਕੇ ਬਾਹਰ ਰੱਖਿਆ ਤੇ ਅੱਗ ਬੁਝੀ ਨਹੀਂ। ਆਪਾਂ ਰੇਤਾ ਵੀ ਸੁੱਟਿਆ ਉਹਦੇ ਉੱਤੇ ਤੇ ਗੀਲਾ ਕੱਪੜਾ ਵੀ ਉਹਦੇ ਉੱਤੇ ਰੱਖਿਆ, ਪਰ ਅੱਗ ਬੁਝੀ ਨਹੀਂ ਜੀ। ਬਾਅਦ 'ਚੋਂ ਉਹਦਾ ਪਤਾ ਚੱਲਿਆ ਕਿ ਉਹਦੀ ਜਿਹੜੀ ਉਹ ਨਹੀਂ ਪੈਂਦੀ, ਕੀ ਕਹਿੰਦੇ ਰਬਰ, ਉਹਦੀ ਉਹ ਲੀਕ ਸੀ ਭਾਜੀ ਉੱਥੋਂ।
ਅਤੇ ਕਿੰਨੇ ਕੁ ਵਜੇ ਅੱਗ ਲੱਗੀ ਹੈ?
ਇਹ ਭਾਜੀ ਹੁਣੇ ਅੱਧਾ ਘੰਟਾ ਹੋਇਆ ਹੋਣਾ ਅੱਧਾ ਨੁਕਸਾਨ ਤਾਂ ਭਾਜੀ ਨਹੀਂ ਹੋਇਆ, ਮਾੜਾ ਮੋਟਾ ਵੀ ਡੈਡੀ
ਅਤੇ ਕੋਈ ਨੁਕਸਾਨ ਕਿੰਨਾ ਕੁ ਹੋਇਆ, ਕੁਛ ਪਤਾ?
कोई इनके पापा की पैंट जल गई मेरा।
ਜਲ ਗਏ।
ਹਾਂਜੀ।
ਉਹ ਜਲ ਗਏ, ਉਹਨਾਂ ਦੀ ਪੈਂਟ ਜਲੀ ਮਾੜੀ ਮੋਟੀ ਵੈਸੇ।
ਅਤੇ ਅੱਗ ਲੱਗਣ ਦਾ ਕਾਰਨ ਇਹੀ ਸੀਗਾ?
ਆਹੀ ਸੀ ਜੀ, ਹਾਂਜੀ।
ਅਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ ਕੀਤਾ ਸੀ ਤੁਸੀਂ ਸੂਚਨਾ ਦਿੱਤੀ ਆ?
ਜੀ ਕੀਤੀ ਸੀ ਜੀ।
ਆਈ ਸੀ ਫਾਇਰ ਬ੍ਰਿਗੇਡ ਦੀ ਗੱਡੀ?
ਆਈ ਸੀ ਜੀ, ਹਾਂਜੀ।
ਕਿੰਨੇ ਕੁ ਬੰਦੇ ਆਏ ਸੀਗੇ?
ਆਏ ਸੀ ਚਾਰ ਪੰਜ ਬੰਦੇ ਤਾਂ ਸੀ ਉਹਨਾਂ ਦੇ ਨਾਲ।
ਅਤੇ ਅੱਗ 'ਤੇ ਕਾਬੂ ਪਾ ਲਿਆ ਸੀ ਉਹਨਾਂ ਨੇ?
ਤੇ ਹਾਂਜੀ, ਪਾਇਆ ਸੀ, ਮਸ਼ੀਨ ਵੀ ਲੈ ਕੇ ਆਏ ਸੀ ਜੀ।
ਅਤੇ ਇਹ ਕਿਸ ਜਗ੍ਹਾ ਦੇ ਉੱਪਰ ਆਪਣਾ ਘਰ ਵਾ, ਕਿਹੜੇ ਮੁਹੱਲੇ ਪੈ ਰਿਹਾ?
ਇਹ ਬਾਬਾ ਫਤਿਹ ਸਿੰਘ ਨਗਰ, ਗਲੀ ਨੰਬਰ 6 ਭਾਜੀ।